Punjabi singer Sidhu ਮੂਸੇਵਾਲੇ ਦੀ ਮਾਤਾ ਚਰਨ ਕੌਰ ਦੇ ਬਿਆਨਾਂ ਦੇ ਆਧਾਰ ਤੇ ਮਾਨਸਾ ਪੁਲਿਸ ਨੇ ਇੱਕ ਕੰਪਨੀ ਸਮੇਤ ਤਿੰਨ ਜਣਿਆਂ ਦੇ ਖਿਲਾਫ ਕੇਸ ਦਰਜ ਕੀਤਾ। ਇਹ ਕਾਰਵਾਈ ਧੋਖਾਧੜੀ ਦੇ ਆਰੋਪਾਂ ਨੂੰ ਲੈ ਕੇ ਕੀਤੀ ਗਈ ਹੈ। ਪਿਛਲੇ ਹਫ਼ਤੇ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਨੇ ਮਾਨਸਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਫਰਸ਼ ਦੇ ਉੱਪਰ ਬੈਠ ਕੇ ਧਰਨਾ ਪ੍ਰਦਰਸ਼ਨ ਕੀਤਾ ਸੀ। ਉਹਨਾਂ ਦਾ ਆਰੋਪ ਸੀ ਕਿ ਸੰਬੰਧਿਤ ਕੰਪਨੀ ਤੇ ਉਸ ਦੇ ਨਾਲ ਦੇ ਸਾਥੀਆਂ ਨੇ ਉਹਨਾਂ ਨਾਲ ਕਰੋੜਾਂ ਦੀ ਧੋਖਾਧੜੀ ਕੀਤੀ ਹੈ। ਇਥੋਂ ਤੱਕ ਕਿ ਕੰਪਨੀ ਦੇ ਮਾਲਕ ਉਹਨਾਂ ਦੇ ਗੁਜ਼ਰ ਚੁੱਕੇ ਬੇਟੇ ਸਿੱਧੂ ਮੂਸੇਵਾਲਾ ਦੀ ਕਮਾਈ ਖਾ ਰਹੇ ਨੇ। ਉਹਨਾਂ ਉਹਦਾ ਹਿਸਾਬ ਵੀ ਨਹੀਂ ਦਿੱਤਾ ਤੇ ਤਕਰੀਬਨ ਤਕਰੀਬਨ ਤੀਹ ਕਰੋੜ ਦੇ ਨੇੜੇ ਬਣਦੀ ਰਕਮ ਉਹਨਾਂ ਨੂੰ ਵਾਪਸ ਨਹੀਂ ਕੀਤੀ। ਹੁਣ ਮਾਨਸਾ ਪੁਲਿਸ ਦੇ ਚਰਨ ਕੌਰ ਦੇ ਬਿਆਨਾਂ ਦੇ ਆਧਾਰ ਤੇ ਡਿਜੀਟਲ ਕੰਪਨੀ, ਉਹਦੇ ਕੋ-ਫਾਊਂਡਰ ਗੁਰਪ੍ਰੀਤ ਤੇ ਉਹਦੇ ਫਾਊਂਡਰ ਸ਼ਬੀਰ ਮੋਮਨ ਦੇ ਖਿਲਾਫ ਕੇਸ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਸਰਦਾਰ ਬਲਕੌਰ ਸਿੰਘ ਨੇ ਮਿਊਜ਼ਿਕ ਪ੍ਰੋਡਿਊਸਰ ਬੰਟੀ ਬੈਂਸ ਤੇ ਵੀ ਆਰੋਪ ਲਾਏ, ਲੇਕਿਨ ਹਜੇ ਤੱਕ ਐਫ ਆਈ ਆਰ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਆਇਆ। ਗਿਆਰਾਂ ਫਰਵਰੀ ਨੂੰ ਮਾਨਸਾ ਐਸਐਸਪੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰਦਿਆਂ ਸਿੱਧੂ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ, ਜੋ ਕੰਪਨੀਆਂ ਉਹਨਾਂ ਦੇ ਮੁੰਡੇ ਤੋਂ ਗਾਣਿਆਂ ਦੀ ਮਾਰਕੀਟਿੰਗ ਤੇ ਡਿਜੀਟਲ ਰਾਈਟ ਸੰਭਾਲ ਰਹੀਆਂ ਨੇ, ਉਹ ਪਿਛਲੇ ਕਰੀਬ ਇੱਕ ਸਾਲ ਤੋਂ ਨਾ ਤਾਂ ਆਡਿਟ ਦੇ ਰਹੀਆਂ ਨੇ ਤੇ ਨਾ ਹੀ ਰਾਇਲਟੀ ਦਾ ਕੋਈ ਪੈਸਾ ਦੇ ਰਹੀਆਂ ਨੇ। ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਉਹਨਾਂ ਦੇ ਕਈ ਗਾਣੇ ਰਿਲੀਜ਼ ਹੋਏ, ਜਿਨ੍ਹਾਂ ਦੇ ਵਿੱਚ ਮੇਰਾ ਨਾਂ, ਐਸਵਾਈਐਲ ਅਜਿਹੇ ਗਾਣੇ ਗਲੋਬਲ ਚਾਰਟ ਤੇ ਟੌਪ ਤੇ ਪਹੁੰਚੇ। ਸਿੱਧੂ ਦੇ ਇਸ ਟਾਈਮ ਚੈਨਲ ਤੇ ਛੇ ਸੌ ਕਰੋੜ ਤੋਂ ਜ਼ਿਆਦਾ ਵਿਊਜ਼ ਹਨ ਤੇ ਉਹ ਇਸ ਟਾਈਮ ਪਰਿਵਾਰ ਦਾ ਕਹਿਣਾ ਹੈ ਕਿ ਇਹ ਉਹਨਾਂ ਦੇ ਬੇਟੇ ਦੀ ਕੜੀ ਮਿਹਨਤ ਦਾ ਫਲ ਹੈ ਤੇ ਇਹਦੇ ਉੱਪਰ ਸਿਰਫ ਤੇ ਸਿਰਫ ਉਹਦੇ ਮਾਤਾ-ਪਿਤਾ ਦਾ ਅਧਿਕਾਰ ਹੈ। ਸਿੱਧੂ ਦੇ ਮਾਤਾ-ਪਿਤਾ ਨੇ ਪੈਸਿਆਂ ਨੂੰ ਲੈ ਕੇ ਕੋਈ ਸਟੀਕ ਅੰਕੜਾ ਤਾਂ ਨਹੀਂ ਦੱਸਿਆ, ਲੇਕਿਨ ਬੰਟੀ ਬੈਂਸ ਨੇ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਸੀ ਕਿ ਸਿੱਧੂ ਮੂਸੇਵਾਲੇ ਦੇ ਗਾਣਿਆਂ ਦਾ ਸਪੋਟੀਫਾਈ, YouTube ਤੇ ਹਰ ਪਲੇਟਫਾਰਮ ਤੋਂ ਤੀਹ ਕਰੋੜ ਦੀ ਕਮਾਈ ਦੇ ਲਗਭਗ ਹੋ ਸਕਦੀ ਹੈ। ਧਰਨੇ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਉਹ ਵਨ ਡਿਜੀਟਲ ਕੰਪਨੀ, ਉਹਦੇ ਮੈਨੇਜਰ ਬੰਟੀ ਬੈਂਸ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ, ਲੇਕਿਨ ਜੂਨ ਵੀਹ ਸੌ ਪੱਚੀ ਚ ਉਹਨਾਂ ਦੀ ਕੋਈ ਸੁਣਵਾਈ ਨਹੀਂ ਸੀ ਹੋ ਰਹੀ। ਉਹਨਾਂ ਨੇ ਇੱਥੋਂ ਤੱਕ ਆਰੋਪ ਲਾਇਆ ਕਿ ਮੌਜੂਦਾ ਸੀਐਮ ਭਗਵੰਤ ਮਾਨ ਦਾ ਓਐਸਡੀ ਵੀ ਇਹਦੇ ਵਿੱਚ ਰਲਿਆ ਹੋਇਆ ਹੈ ਤੇ ਉਹ ਗੇਮ ਖੇਡ ਰਿਹਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲਾਂ ਸਾਡਾ ਮੁੰਡਾ ਮਰਵਾ ਦਿੱਤਾ ਤੇ ਹੁਣ ਉਹਦੀ ਕਮਾਈ ਖਾਣ ਦੇ ਪਿੱਛੇ ਪਏ ਹੋਏ ਨੇ। ਧਰਨੇ ਤੇ ਬਠਿੰਡਾ ਰੇਂਜ ਦੇ ਡੀਆਈਜੀ ਹਰਜੀਤ ਸਿੰਘ ਨੇ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਨਾਲ ਗੱਲਬਾਤ ਕੀਤੀ। ਡੀਆਈਜੀ ਨੇ ਦੋ ਦਿਨਾਂ ਦੇ ਅੰਦਰ ਅੰਦਰ ਸ਼ਿਕਾਇਤ ਦੇ ਉੱਤੇ ਉਚਿਤ ਕਾਰਵਾਈ ਦਾ ਭਰੋਸਾ ਦਿੱਤਾ। ਤੇ ਉਧਰ ਦੂਜੇ ਪਾਸੇ ਇਸ ਮਾਮਲੇ ਤੇ ਬੰਟੀ ਬੈਂਸ ਨੇ ਸੋਸ਼ਲ ਮੀਡੀਆ ਦੇ ਉੱਪਰ ਲਿਖਿਆ ਕਿ ਸ਼ਬੀਰ ਮੋਮਨ, ਤੁਹਾਨੂੰ ਪਲੀਜ਼ ਮੇਰੀ ਬੇਨਤੀ ਹੈ ਕਿ ਸਿੱਧੂ ਫੈਮਿਲੀ ਦੇ ਨਾਲ ਤੁਹਾਡਾ ਕੰਟਰੈਕਟ ਹੈ ਤੇ ਉਹਦਾ ਹਿਸਾਬ ਕਿਤਾਬ ਕਰ ਉਹਨਾਂ ਦੇ ਬਣਦੇ ਪੈਸੇ ਇੱਕ ਵਾਰ ਦੇ ਵਿੱਚ ਹੀ ਦੇ ਦਿਓ। ਤੇ ਮਾਨਸਾ ਪੁਲਿਸ ਨੂੰ ਵੀ ਲਿਖਿਆ ਬੰਟੀ ਬੈਂਸ ਨੇ ਕਿ ਜਦੋਂ ਵੀ ਮੇਰੀ ਜ਼ਰੂਰਤ ਪਊਗੀ, ਮੈਂ ਹਾਜ਼ਰ ਹੋ ਜਾਊਂਗਾ। ਇਸ ਮਾਮਲੇ ਦੇ ਵਿੱਚ ਮੇਰੀ ਬੇਵਜ੍ਹਾ ਬਹੁਤ ਬਦਨਾਮੀ ਹੋ ਰਹੀ ਹੈ।